ਡੇਰਾਬੱਸੀ ਵਿਧਾਨ ਸਭਾ ਇਲਾਕੇ ਦੇ ਪਿੰਡ ਬਹਿਰਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਲੀਨਿਕ ਦਾ ਉਦਘਾਟਨ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੱਲੋਂ ਕੀਤਾ ਗਿਆ। ਉੱਥੇ ਦੱਸ ਦਈਏ ਕਿ ਵਿਧਾਇਕ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਚਾਰ ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹੇ ਗਏ ਨੇ, ਜਿਸ ਦੇ ਵਿੱਚ ਕਿ ਲੋਕਾਂ ਨੂੰ ਸਿਹਤ ਸਹੂਲਤਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਜੋ ਕਿ ਜਨਤਾ ਦੀ ਸਿਹਤ ਤੇ ਸਿੱਖਿਆ ਵੱਲ ਮੁੱਖ ਤੌਰ ਤੇ ਧਿਆਨ ਦੇ ਰਹੀ ਹੈ, ਜਦ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਹੈ ਸਿਹਤ ਤੇ ਸਿੱਖਿਆ ਨੂੰ ਲੈ ਕੇ ਜਿਹੜੇ ਵਾਅਦੇ ਕੀਤੇ ਗਏ ਸਨ, ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ ਤੇ ਇਸੇ ਤਰ੍ਹਾਂ ਦੀ ਸੁਵਿਧਾ ਪਿਛਲੀਆਂ ਸਰਕਾਰਾਂ ਵੱਲੋਂ ਕਦੀ ਵੀ ਲੋਕਾਂ ਨੂੰ ਨਹੀਂ ਦਿੱਤੀ ਗਈ।
ਛੋਟੇ ਵੀਰ, ਮੇਰੇ ਡੇਰਾਬੱਸੀ ਹਲਕੇ 'ਚ ਇੱਕ ਨਹੀਂ ਚਾਰ ਖੋਲ੍ਹੇ ਜਾ ਰਹੇ ਆ। ਆਲ ਓਵਰ ਪੰਜਾਬ ਤੀਹ ਨੇ ਤੇ ਡੇਰਾਬੱਸੀ ਹਲਕੇ ਨੂੰ ਸੌਗਾਤ ਸੀਐਮ ਸਾਹਿਬ ਨੇ ਚਾਰ ਇਕੱਲੇ ਡੇਰਾਬੱਸੀ ਨੂੰ ਦਿੱਤੇ ਨੇ। ਇਹ ਚਾਰ ਮੁਹੱਲਾ ਕਲੀਨਿਕ ਜਿਹੜੇ ਨੇ, ਇਸ ਕਰਕੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਵੀ ਪੰਜਾਬ 'ਚ ਤੀਹ ਤੇ ਡੇਰਾਬੱਸੀ ਹਲਕੇ ਨੂੰ ਚਾਰ ਦੇਣੇ ਬਹੁਤ ਵੱਡੀ ਗੱਲ ਹੈ, ਕਿਉਂਕਿ ਮੇਰੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਪਤਾ ਕਿ ਤੇਰਾਂ ਚੌਦਾਂ ਲੱਖ ਦੀ ਆਬਾਦੀ ਡੇਰਾਬੱਸੀ ਹਲਕੇ ਦੀ ਹੋ ਚੁੱਕੀ ਹੈ, ਭਾਵੇਂ ਜ਼ੀਰਕਪੁਰ ਹੈ, ਡੇਰਾਬੱਸੀ, ਲਾਡੂ, ਹੰਡੇਸਰਾ ਤੇ ਤਰਾਨਵੇਂ ਪਿੰਡ ਹੈਗੇ ਨੇ। ਇਸ ਕਰਕੇ ਮੇਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇੱਕ ਤੋਹਫਾ ਮੈਨੂੰ ਦਿੱਤਾ ਚਾਰ ਮੁਹੱਲਾ ਕਲੀਨਿਕ ਖੋਲ੍ਹ ਕੇ, ਖਾਸ ਕਰ ਅਸੀਂ ਬੇਹੜੇ ਪਿੰਡ ਜਿਹੜੇ ਆਏ ਹਾਂ, ਇੱਥੇ ਤਿੰਨ ਚਾਰ ਪਿੰਡਾਂ ਦੇ ਵਿੱਚ ਕੋਈ ਮੈਡੀਕਲ ਜਿਹੜੀ ਫੈਸਿਲਿਟੀ ਹੈ ਨਹੀਂ ਸੀ। ਮੈਂ ਮਾਨ ਸਾਹਿਬ ਦਾ ਤੇ ਹੈਲਥ ਮੰਤਰੀ ਸਾਹਿਬ ਦਾ ਤੇ ਪੰਜਾਬ ਦੀ ਜਨਤਾ ਦਾ ਧੰਨਵਾਦ ਕਰਦਾ ਕਿ ਜਿਹੜਾ ਨੇ ਭਗਵੰਤ ਮਾਨ ਜੀ ਦੇ ਕੰਮ ਕੀਤੇ ਉਹਨੂੰ ਸ਼ਲਾਘਾ ਕੀਤੀ ਹੈ। ਔਰ ਅੱਜ ਜਿਹੜੇ ਨਵੇਂ ਮੁੰਡੇ ਆ, ਡਾਕਟਰ, ਨਰਸ ਜਾਂ ਸਟਾਫ ਜਿਹੜਾ ਭਰਤੀ ਹੋਇਆ, ਇਹ ਦੇਖੋ, ਇਹ ਬੱਚਿਆਂ ਨੇ ਸਾਰੀ ਜ਼ਿੰਦਗੀ 'ਚ ਨਹੀਂ ਸੋਚਿਆ ਹੋਣਾ ਕਿ ਅਸੀਂ ਸਰਕਾਰੀ ਹਸਪੀਟਲ, ਮੁਹੱਲਾ ਕਲੀਨਿਕ ਸਾਨੂੰ ਜੋਬ ਮਿਲੇਗੀ। ਅੱਜ ਐਸਐਮਓ ਸਾਹਿਬ ਖੁਦ ਤੇ ਇਹਨਾਂ ਦੀ ਟੀਮ ਚਾਰੇ ਜਗ੍ਹਾ ਵਿਜ਼ਿਟ ਕਰ ਰਹੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਤੇ ਡੇਰਾਬੱਸੀ ਦੇ ਆਵਾਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਅੱਜ ਦੇ ਦਿਨ ਤੇ ਮੈਂ ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਅੱਜ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਭਾਵੇਂ ਆਪਣੇ ਮੋਬਾਈਲ ਦੇ ਜ਼ਰੀਏ, ਭਾਵੇਂ WhatsApp ਦੇ ਜ਼ਰੀਏ, ਸੀਐਮ ਸਾਹਿਬ ਭਗਵੰਤ ਮਾਨ ਦਾ ਧੰਨਵਾਦ ਕਰਨਾ ਚਾਹੀਦਾ, ਅਰਵਿੰਦ ਕੇਜਰੀਵਾਲ ਦੀ ਤਾਰੀਫ ਕਰਨੀ ਚਾਹੀਦੀ ਹੈ, ਜਿਨ੍ਹਾਂ ਨੇ ਇੱਕ ਮੈਨੀਫੈਸਟੋ ਜਾਰੀ ਕੀਤਾ ਸੀ ਕਿ ਜੋ ਗਰੰਟੀ ਦਿੱਤੀ ਉਹ ਪੂਰੀ ਕੀਤੀ। ਪੰਜਾਬ 'ਚ ਮੁੱਖ ਮੰਤਰੀ ਸਾਹਿਬ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉਦੋਂ ਪੰਜ ਪਰਸੈਂਟ ਵੱਧ ਕੰਮ ਕਰਕੇ ਪੰਜਾਬ ਦੇ ਲੋਕਾਂ ਦਾ, ਅੱਜ ਪੰਜਾਬ 'ਚ ਸਾਰੇ ਵਰਲਡ 'ਚ ਨੰਬਰ ਵਨ ਸੀਐਮ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹਨੇ ਗਰਾਊਂਡ ਤੇ ਜਾ ਕੇ ਕੰਮ ਕੀਤੇ ਆ। ਛੋਟੇ ਵੀਰ, ਤੁਸੀਂ ਸਾਰੇ ਆ ਜਿਹੜੇ ਮੀਡੀਆ ਵਾਲੇ ਹੋ, ਤੁਹਾਡੇ ਬਦੌਲਤ ਹੀ ਅੱਜ ਮਾਨ ਸਾਹਿਬ ਮੁੱਖ ਮੰਤਰੀ ਬਣੇ ਆ। ਤੁਸੀਂ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕੀਤਾ ਮੁੱਖ ਮੰਤਰੀ ਸਾਹਿਬ ਦੇ ਨੂੰ। ਅੱਜ ਤੁਹਾਡਾ ਲੋਹਾ, ਭਾਵੇਂ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਜਾ ਕੇ ਦੇਖਿਓ ਲੋਕ ਉੱਥੇ ਵੀ ਆਮ ਆਦਮੀ ਪਾਰਟੀ ਝਾੜੂ ਝਾੜੂ ਚੱਕੀ ਫਿਰਦੇ ਆ। ਇਹ fourth pillar media, print media, social media, ਤੁਹਾਡੀ ਬਦੌਲਤ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪੰਜਾਬ ਦੇ ਲੋਕਾਂ ਤੱਕ ਪਹੁੰਚਾਏ ਨੇ। ਔਰ ਮੈਂ ਧੰਨਵਾਦ ਕਰਦਾ ਐਸਐਮਓ ਸਾਹਿਬ ਦਾ, ਸਾਰੀ ਟੀਮ ਦਾ, ਐਸਡੀਐਮ ਸਾਹਿਬ, ਤਹਿਸੀਲਦਾਰ, ਲੋਕਲ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੇ ਬਾਖੂਬੀ, ਖਾਸ ਕਰ ਜਿਹੜਾ ਠੇਕੇਦਾਰ ਜਿਨ੍ਹਾਂ ਨੇ ਇਹਦੀ ਚਿਣਾਈ ਕਰਕੇ ਰੰਗ ਰੋਗਨ ਕੀਤਾ, ਜਿਵੇਂ ਕਿ ਮੇਰੇ ਇੱਥੇ ਐਸਡੀਓ ਸਾਹਿਬ ਖੜ੍ਹੇ ਨੇ ਨਾਲ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਮੈਨੂੰ ਲੱਗਦਾ ਇਹਨਾਂ ਨੇ ਰਾਤਾਂ ਰਾਤਾਂ ਦੇਖ ਦੇਖ ਕੇ ਇਹਨਾਂ ਨੇ ਜੋ ਕੰਸੈਪਟ ਸੀਗਾ ਸੀਐਮ ਸਾਹਿਬ ਦਾ, ਇੱਕ ਮੈਸੇਜ ਸੀ, ਉਹਨੂੰ ਪੰਜਾਬ 'ਚ ਅੱਜ ਇੱਕ ਤੋਹਫੇ ਦੀ ਤਰ੍ਹਾਂ ਪ੍ਰੋਜੈਕਟ ਕੀਤਾ। ਆਹ ਜਿਹੜੀ ਮੁਹੱਲਾ ਕਲੀਨਿਕ ਹੈ, ਇਹ ਬਹੁਤ ਲੋਕਾਂ ਦੇ ਲਈ ਸਹਾਈ ਸਿੱਧ ਹੋਏਗੀ। ਅੱਜ ਹੁਣ ਕਈ ਬਜ਼ੁਰਗ ਜਿਹੜੇ ਸਾਡੇ ਵਰਗੇ, ਮੇਰੇ ਵਰਗੇ ਸੱਠ ਸੱਤਰ ਸਾਲ, ਸੱਠ ਸਾਲ ਦੀ ਉਮਰ ਤੋਂ ਉੱਪਰ ਹੈ, ਉਹਨਾਂ ਨੂੰ ਤਕਰੀਬਨ ਸਵੇਰੇ ਨਾ ਕੋਈ ਨਾ ਕੋਈ ਮੈਡੀਸਨ ਦੀ ਜ਼ਰੂਰਤ ਪੈ ਸਕਦੀ ਹੈ ਕਿਤੇ ਹੈ। ਉਹ ਡੇਰਾਬੱਸੀ ਹਸਪਤਾਲ ਜਾਂਦੇ ਸੀ, ਟੁੱਟੀਆਂ ਹੋਈਆਂ ਸੜਕਾਂ ਸੀ। ਇਹਨਾਂ ਤਾਂ ਕੀ ਕੀਤਾ, ਸੜਕਾਂ ਤੇ ਪੈਚ ਵਰਕ ਵੀ ਨਹੀਂ ਕੀਤਾ। ਆ ਮੇਰੀ ਸਰਕਾਰ ਨੇ ਦੇਖੋ ਬਰੌਲਾ ਰੋਡ ਸਾਰੀ ਨਵੀਂ ਬਣਾਈ ਹੈ, ਨਹੀਂ ਤਾਂ ਕਈ ਵਾਰੀ ਇੱਥੇ ਫਤਿਹਪੁਰ ਚੋਂ ਮਰੀਜ਼ ਨੂੰ ਲੈ ਕੇ ਜਾਂਦੇ ਸੀ, ਰਾਮਪੁਰ ਸੈਣੀ ਜਾ ਕੇ ਦਮ ਤੋੜ ਜਾਂਦਾ ਸੀ। ਅੱਜ ਮਾਨ ਸਾਹਿਬ ਨੇ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ। ਤੁਹਾਨੂੰ ਦੇਸ਼ ਵਾਸੀਆਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਐਮ ਐਲ ਏ ਸਾਹਿਬ, ਸੀ ਐਮ ਸਾਹਿਬ। ਅਤੇ ਦੇਖੋ, ਅਰਬ ਤੁਸੀਂ ਸ਼ਹਿਰਾਂ ਵਿੱਚ ਤਾਂ ਦੇਖ ਸਕਦੇ ਹੋ ਵੀ ਉਹ ਆਪਣਾ ਇਲਾਜ ਖੁਦ ਕਰਾ ਸਕਦੇ, ਅਤੇ ਰੂਟ ਲੈਵਲ 'ਤੇ ਆਪਾਂ ਜਿਹੜਾ ਇਹਨਾਂ ਨੇ ਇਨੀਸ਼ੀਏਟਿਵ ਲੈ ਕੇ ਆਏ ਨੇ, ਇਹ ਚੰਗੀ ਗੱਲ ਹੈ। ਇੱਕ ਤਾਂ ਇਹਨਾਂ ਨੂੰ ਫਰੀ ਇਲਾਜ ਦੇ ਦਿੱਤਾ ਜਾ ਰਿਹਾ, ਲੈਬ ਟੈਸਟਿੰਗ ਇੱਥੇ, ਮੈਡੀਸਨ ਦੀ ਸਹੂਲਤਾਂ ਨੇ, ਜੋ ਕਿ ਅੱਜ ਤੱਕ ਕਿਸੇ ਵੀ ਗੌਰਮੈਂਟ ਨੇ ਨਹੀਂ ਕੀਤਾ, ਅਤੇ ਨਾਲ ਨਾਲ ਇਹਨਾਂ ਨੇ ਇੰਪਲੋਇਮੈਂਟ ਵੀ ਜਨਰੇਟ ਕੀਤੀ ਹੈ, ਤਾਂ ਇੱਕ ਸਭ ਲਈ ਇਕੁਐਲਿਟੀ ਲੈ ਕੇ ਆਏ ਨੇ। ਤਾਂ ਮੈਂ ਕਹਿਣਾ ਚਾਹੁੰਦਾ ਇਸ ਬਹੁਤ ਵਧੀਆ ਇਨੀਸ਼ੀਏਟਿਵ ਹੈ ਆਮ ਆਦਮੀ ਕਲੀਨਿਕ ਦਾ, ਅਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਅਤੇ ਸਭ ਦਾ।